ਇਹ ਹੈ ਕੰਪਨੀ ਬੋਰ ਟਰੈਵਲ। ਜਿਹੜੀ ਬੱਸ ਗਈ ਹੈ, ਇਸੇ ਕੰਪਨੀ ਵਿੱਚ ਮੈਂ ਕੰਮ ਕਰਦਾ। ਇਹ ਕੰਪਨੀ ਦਾ ਨਾਮ ਵੀ ਬੋਰ ਟਰੈਵਲ ਹੈ। ਇਸ ਸ਼ਹਿਰ ਦਾ ਨਾਮ ਵੀ ਬੋਰ, ਬੋਰ ਸ਼ਹਿਰ ਹੈ ਇਸ ਦਾ, ਬੋਰ ਸਿਟੀ ਕਹਿੰਦੇ ਆ ਇਹਨੂੰ। ਕਾਫੀ ਛੋਟਾ ਜਿਹਾ ਸ਼ਹਿਰ ਹੈ ਤੇ ਕਾਫੀ ਵਧੀਆ ਵੀ ਹੈਗਾ। ਥੋੜ੍ਹਾ ਜਿਹਾ ਰਸ਼ ਘੱਟ ਅੱਜ ਕੱਲ੍ਹ, ਕਿਉਂਕਿ ਠੰਡ ਹੈ ਤਾਂ ਲੋਕ ਉਨੇ ਬਾਹਰ ਹੀ ਨਿਕਲਦੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹੈਗਾ ਸਰਬੀਆ। ਇੱਥੇ ਮੈਂ ਡਰਾਈਵਰੀ ਦੀ ਜੋਬ ਵਿੱਚ ਹੈ। ਇਹ ਮੈਂ ਪਹਿਲੇ ਵੀ ਦੱਸਿਆ ਬਹੁਤ ਵਾਰੀ। ਇਹ ਮੈਨੂੰ ਤਾਂ ਦੱਸਣੇ ਪੈਂਦਾ ਕਿਉਂਕਿ ਮੇਰੀ ਕੋਈ ਪਹਿਚਾਣ ਨਹੀਂ ਹੈਗੀ। ਜਦ ਕੋਈ ਆਪਣੀ ਪਹਿਚਾਣ ਨਾ ਹੋਵੇ ਤਾਂ ਬਾਰ-ਬਾਰ ਦੱਸਣੇ ਚਾਹੀਦਾ ਵੀ ਹੈਗਾ। ਹੁਣ ਮੈਂ ਚੱਲਿਆ ਰਾਸ਼ਨ ਲੈਣ, ਰਾਸ਼ਨ ਪਾਣੀ, ਜਿੱਦਾਂ ਕਿ ਰੋਟੀ ਮੇਰੀ ਆਪਣੀ ਹੈ, ਫਿਰ ਰਾਸ਼ਨ ਵੀ ਖਰੀਦਣੇ ਪੈਣਾ। ਤੇ ਹੁਣ ਚੱਲਦੇ ਹਾਂ ਰਾਸ਼ਨ ਖਰੀਦਣ ਬਾਹਰ। ਲੋਕ ਲਾਉਣਾ ਬਹੁਤ ਜ਼ਰੂਰੀ ਹੁੰਦਾ। ਤੇ ਚੱਲਦੇ ਹਾਂ ਹੁਣ। ਮੈਂ ਇਕੱਲਾ ਹੀ ਆ ਨਾ, ਹੋਰ ਮੇਰੇ ਨਾਲ ਕੋਈ ਨਹੀਂ ਹੈ ਇੱਥੇ, ਮੈਂ ਇਕੱਲਾ ਹੀ ਹਾਂ। ਜਦ ਅਸੀਂ ਬੈਕ ਸਾਈਡ ਤੇ ਨਿਕਲਦੇ ਤਾਂ ਦੇਖਦੇ ਉਹਨਾਂ ਜ਼ਿਆਦਾ ਸਫਾਈ ਜਿਹੀ ਨਹੀਂ ਹੈਗੀ। ਉਹ ਜਦ ਆਉਣਾ ਸਾਹਮਣੇ ਫਰੰਟ ਵਾਲੀ ਸਾਈਡ ਤੇ, ਇੱਧਰ ਬਿਲਕੁਲ ਵਧੀਆ ਵਿਊ ਹੈ ਇੱਧਰ ਦਾ, ਬਹੁਤ ਵਧੀਆ। ਹੁਣ ਮੈਂ ਰੂਮ ਦੇ ਵਿੱਚ ਇਕੱਲਾ ਰਹਿੰਦਾ, ਬਾਕੀ ਜਿਹੜੇ ਮੁੰਡੇ ਮੇਰੇ ਨਾਲ ਦੇ ਆ ਉਹ ਛੁੱਟੀ ਗਏ ਆ ਸਾਰੇ। ਅਸੀਂ ਚਾਰ ਬੰਦੇ ਰਹਿੰਦੇ ਇੱਥੇ, ਜਿਨ੍ਹਾਂ ਵਿੱਚੋਂ ਤਿੰਨ ਗਏ ਆ ਛੁੱਟੀ ਪੰਜਾਬ। ਤੇ ਹੁਣ ਇਕੱਲਾ ਟਾਈਮ ਪਾਸ ਕਰਨਾ। ਛੋਟਾ ਜਿਹਾ ਸ਼ਹਿਰ ਹੈ ਪਰ ਕਾਫੀ ਜ਼ਿਆਦਾ ਸਫਾਈ ਹੈ ਇੱਥੇ, ਸਫਾਈ ਬਹੁਤ ਰੱਖਦੇ ਆ ਇਹ। ਅੱਛਾ, ਇੱਥੇ ਦੇ ਨਾ ਲੋਕ ਵੀ ਕਾਫੀ ਜ਼ਿਆਦਾ ਆਪਣੀ ਜ਼ਿੰਮੇਵਾਰੀ ਸਮਝਦੇ ਆ ਸ਼ਹਿਰ ਨੂੰ ਸਾਫ਼ ਰੱਖਣ ਵਿੱਚ। ਕੋਈ ਬੇਮਤਲਬ ਦਾ ਗੰਦ ਨਹੀਂ ਪਾਉਂਦਾ। ਜਗ੍ਹਾ ਜਗ੍ਹਾ ਇਹਨਾਂ ਨੇ ਡਸਟਬਿਨ ਲਾਏ ਆ। ਜੋ ਵੀ ਸਾਡੇ ਅੰਦਰ ਕਚਰਾ ਹੁੰਦਾ ਕਿਸੇ ਕੋਲ ਵੀ, ਉਹ ਡਸਟਬਿਨ ਦੇ ਵਿੱਚ ਹੀ ਪਾਉਂਦਾ ਹੁੰਦਾ। ਇਹ ਹੈ ਕੰਪਨੀ ਬੋਰ ਟਰੈਵਲ। ਜਿਹੜੀ ਬੱਸ ਗਈ ਹੈ, ਇਸੇ ਕੰਪਨੀ ਵਿੱਚ ਮੈਂ ਕੰਮ ਕਰਦਾ। ਇਹ ਕੰਪਨੀ ਦਾ ਨਾਮ ਵੀ ਬੋਰ ਟਰੈਵਲ ਹੈ। ਇਸ ਸ਼ਹਿਰ ਦਾ ਨਾਮ ਵੀ ਬੋਰ, ਬੋਰ ਸ਼ਹਿਰ ਹੈ ਇਸ ਦਾ, ਬੋਰ ਸਿਟੀ ਕਹਿੰਦੇ ਆ ਇਹਨੂੰ। ਕਾਫੀ ਛੋਟਾ ਜਿਹਾ ਸ਼ਹਿਰ ਹੈ ਤੇ ਕਾਫੀ ਵਧੀਆ ਵੀ ਹੈਗਾ। ਥੋੜ੍ਹਾ ਜਿਹਾ ਰਸ਼ ਘੱਟ ਅੱਜ ਕੱਲ੍ਹ, ਕਿਉਂਕਿ ਠੰਡ ਹੈ ਤਾਂ ਲੋਕ ਉਨੇ ਬਾਹਰ ਹੀ ਨਿਕਲਦੇ। ਫਿਰ ਹੌਲੀ ਹੌਲੀ ਲੋਕਾਂ ਨੇ ਬਾਹਰ ਨਿਕਲਣ ਲੱਗ ਜਾਣਾ ਜਦੋਂ ਥੋੜ੍ਹਾ ਮੌਸਮ ਠੀਕ ਹੋ ਜਾਣਾ। ਉਹ ਕੁੱਤਾ ਆ ਗਿਆ। ਤੇ ਇੱਧਰ ਇਹਨਾਂ ਨੇ ਲਾਇਆ ਸਟਾਲ ਜਿਹਾ। ਇੱਥੇ ਹੁਣ ਇਹਨਾਂ 5-6 ਮਹੀਨੇ ਲਗਾਤਾਰ ਪਕੌੜੇ ਜਿਹੇ ਬਣਾ ਕੇ ਵੇਚਦੇ ਆ। ਇਹ ਟੇਸਟੀ ਹੁੰਦੇ ਖਾਣ ਨੂੰ, ਵਧੀਆ ਲੱਗਦਾ। ਇਹ ਆ ਗਿਆ ਬੱਸ ਸਟਾਪ ਤੇ ਖੜ੍ਹੀ ਆ ਨਾ ਬੱਸ। ਮੈਂ ਵੀ ਜਦ ਵੀ ਆਉਣਾ, ਡਿਊਟੀ ਹੁੰਦੀ ਮੇਰੀ, ਤਾਂ ਇੱਥੇ ਰੁਕਦਾ ਹੁੰਦਾ ਆ ਕੇ। ਤੇ ਹੁਣ ਲਗਭਗ ਮੈਂ ਲਾਗੇ ਪੁੱਜ ਗਿਆ। ਇਹ ਆ ਗਿਆ ਸਾਹਮਣੇ ਮਾਕਸੀ, ਇਹਨੂੰ ਇਹ ਕਹਿੰਦੇ ਆ ਮਾਕਸੀ। ਉਹ ਉੱਪਰ ਲਿਖਿਆ ਵੀ ਹੈਗਾ।
ਤੇ ਪਹਿਲਾਂ ਮੈਂ ਦੱਸਦਾ। ਹਾਂਜੀ, ਕਬੂਤਰ ਬੰਦਾ ਇਹ ਬੱਚਿਆਂ ਵਾਸਤੇ ਨਾ ਇਹਨਾਂ ਨੇ ਲਾਇਆ ਖਿਡੌਣੇ ਜੀ। ਅੱਛਾ, ਇੱਕ ਇਹ ਲੱਗਿਆ, ਇਹਦੇ ਵਿੱਚ ਪੈਸੇ ਪਾਉਂਦੇ ਆ ਤੇ ਇਹਨੂੰ ਚਲਾ ਕੇ ਨਾ ਇਹਦੇ ਨਾਲ ਤੁਸੀਂ ਇੱਕ ਖਿਡੌਣਾ ਕੱਢ ਸਕਦੇ ਆ। ਜੇ ਨਿਕਲ ਗਿਆ ਤਾਂ ਵੀ ਤੁਹਾਡਾ, ਜੇ ਨਹੀਂ ਨਿਕਲਿਆ ਫਿਰ ਤੁਹਾਡੇ 50, ਜਿਹੜੇ 50 ਰੁਪਏ ਆ ਉਹ ਗਏ। ਤੇ ਇਹ ਲੈ ਲਿਆ ਮੈਂ ਕੇਲੇ, ਚਾਰ ਕੇਲੇ 150 ਰੁਪਏ ਦੇ ਆਏ ਆ ਇੱਥੇ। 150 ਮਤਲਬ ਕਿ ਇੱਕ ਕੇਲਾ ਹੋ ਗਿਆ ਕਿੰਨੇ ਦਾ? 30 ਰੁਪਏ ਦਾ। ਇਹ ਇੱਕ ਨਿੰਬੂ, ਇਹ ਨਿੰਬੂ ਬਸ ਮੈਂ ਉੱਦਾਂ ਹੀ ਕਦੇ ਕਦੇ ਪੀਣੇ ਚਾਹੀਦਾ, ਨਿੰਬੂ ਪਾਣੀ ਪੀਣੇ ਚਾਹੀਦਾ। ਸਿਰਫ ਮੈਂ ਇੱਕ ਹੀ ਨਿੰਬੂ ਲੈ ਕੇ ਚੱਲਿਆ, ਬਹੁਤ ਹੈ ਮੇਰੇ ਵਾਸਤੇ। ਤੇ ਇੱਦਾਂ ਪਰਚੀ ਕੱਢ ਕੇ ਲਾਤੀ ਨਿੰਬੂ ਤੇ ਬਸ। ਇੱਧਰ ਸਬਜ਼ੀਆਂ ਸੁਬਜ਼ੀਆਂ ਦੇਖ ਸਕਦੇ, ਇੱਧਰ ਰੱਖੀਆਂ ਹੁੰਦੀਆਂ ਸਜਾ ਕੇ ਸਾਰੀਆਂ ਇਹਨਾਂ ਨੇ। ਮਾਲ ਦੇ ਵਿੱਚ ਹਰ ਤਰ੍ਹਾਂ ਦੀ ਆਈਟਮ ਜਿਹੜੀ ਹੈਗੀ। ਤੇ ਇਹ ਪਈਆਂ ਸਾਰੀਆਂ ਬੀਅਰਾਂ, ਜਿਹੜੀ ਮਰਜ਼ੀ ਬ੍ਰਾਂਡ ਤੁਸੀਂ ਬੀਅਰ, ਇਹ ਸਾਰੀ ਦਾਰੂ ਲੱਗੀ ਹੈ ਇੱਧਰ। ਥੋੜ੍ਹਾ ਸਮਾਨ ਜ਼ਿਆਦਾ ਹੋ ਗਿਆ, ਅੰਦਰ ਜਾ ਕੇ ਖੋਲ੍ਹਦੇ ਹਾਂ। ਉਹ ਲਿਫਾਫਾ ਵੀ ਪਾਟ ਗਿਆ ਮੇਰਾ ਇਹਦਾ, ਇਹ ਲਿਫਾਫਾ ਫਟ ਗਿਆ, ਗੜਬੜ ਹੋ ਗਈ, ਕੋਈ ਗੱਲ ਨਹੀਂ। ਥੋੜ੍ਹਾ ਸਮਾਨ ਹੋ ਗਿਆ ਥੋੜ੍ਹਾ ਜ਼ਿਆਦਾ, ਇੱਕ ਹੱਥ ਨਾਲ ਨਹੀਂ ਚੱਕਿਆ ਜਾਇਆ ਕਰਦਾ। ਇਹ ਆ ਗਿਆ ਜੀ ਮੇਰਾ ਸਮਾਨ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕੱਲੀ ਕੱਲੀ ਚੀਜ਼ ਖੋਲ੍ਹ ਕੇ। ਪਹਿਲਾਂ ਤਾਂ ਲਾਈਟ ਬਾਲਦਾ ਹਾਂ, ਰਸੋਈ ਵਾਲੀ। ਦਹੀਂ, ਕੈਚਅਪ, ਰਿਫਾਈਂਡ, ਬਨਾਨਾ, ਦੁੱਧ ਦੀ ਬੋਤਲ ਹੋ ਗਈ, ਗਾਜਰਾਂ, ਇਹ ਹੈ ਚਾਵਲ ਬਾਸਮਤੀ, ਇਹ ਇੰਡੀਆ ਤੋਂ ਆਉਂਦੇ ਆ। ਅੱਛਾ, ਇਹ ਨਾ ਇਹ ਆਟਾ ਹੈ, ਜਿਹੜਾ ਇੱਥੇ ਆਟਾ ਮਿਲਦਾ ਉਹ ਹੁੰਦਾ ਸੁੱਤਾ ਮੈਦਾ, ਅਤੇ ਮੈਦੇ ਵਿੱਚ ਇੱਕ ਤਰ੍ਹਾਂ ਦਾ ਇਹ ਕਣਕ ਦਾ ਜਿਹੜਾ ਛਿਲਕਾ ਹੁੰਦਾ ਨਾ ਉਤਾਰਿਆ, ਉਹ ਹੁੰਦਾ ਇਹਦੇ ਵਿੱਚ। ਇਹ ਨੋਰਮਲ ਆਟਾ ਹੋ ਗਿਆ ਮੈਦਾ, ਇਹਦੀ ਇਕੱਲੇ ਦੀ ਰੋਟੀ ਨਹੀਂ ਬਣਨੀ, ਇਹ ਦੋਨੋਂ ਮਿਕਸ ਕਰਨੇ ਪੈਂਦੇ ਆ, ਫਿਰ ਰੋਟੀ ਬਣਦੀ ਹੈ। ਇਹ ਸਾਬਣ ਹੋ ਗਿਆ ਇੱਧਰ।
ਪਿਆਜ਼, ਆਲੂ, ਇਹ ਹੋ ਗਏ ਸੇਬ, ਇਹ ਹੋ ਗਏ ਸੰਤਰੇ। ਇਹ ਪਛਾਣੋ ਕਿਆ ਏ? ਇਹਨੂੰ ਕਹਿੰਦੇ ਆ ਠੰਡ ਵਾਲੀ ਦਵਾਈ। ਇਹ ਹੈ ਦਵਾਈ, ਜਦ ਘਰ ਦਾ ਚੇਤਾ ਆਉਂਦਾ, ਨਿਆਣਿਆਂ ਦਾ, ਪਰਿਵਾਰ ਦਾ, ਫਿਰ ਇਹਦੇ ਨਾਲ ਥੋੜ੍ਹਾ ਜਿਹਾ ਸਹਾਰਾ ਮਿਲ ਜਾਂਦਾ। ਇਹ ਦਵਾਈ ਹੈਗੀ ਚੇਤਾ ਭੁਲਾਉਣ ਵਾਲੀ। ਬਾਕੀ ਇਹ ਮੇਰੀ ਸਾਰੀ ਗਰੋਸਰੀ, ਇਹ ਕਾਫੀ ਦਿਨ ਦਾ ਰਾਸ਼ਨ ਹੋ ਗਿਆ। ਲਗਭਗ ਇੰਡੀਆ ਦੇ ਹਿਸਾਬ ਨਾਲ ਇਹ 2000 ਰੁਪਏ ਦਾ ਰਾਸ਼ਨ ਹੈ। ਠੀਕ ਹੈ ਜੀ, ਸਮਾਨ ਇੱਥੇ ਵੀ ਮਹਿੰਗਾ ਮਿਲਦਾ, ਬਾਕੀ ਠੀਕ ਹੈ, ਬਹੁਤ ਵਧੀਆ। ਹੁਣ ਮੈਂ ਕਰਨੀ ਤਿਆਰੀ ਖਾਣ ਪੀਣ ਦੀ। ਤੇ ਜਿੱਦਾਂ ਕਿ ਮੈਂ ਆਪਣਾ ਸਮਾਨ ਜਿਹੜਾ ਵੀ ਹੈ ਖਰੀਦਣਾ, ਖਰੀਦ ਕੇ ਆ ਗਿਆ ਹੁਣ। ਵੈਸੇ ਥੋੜ੍ਹਾ ਜਿਹਾ ਨਾ, ਊਂ ਤਾਂ ਦੇਖੋ ਪਰਦੇਸ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਫੈਸਿਲਿਟੀ ਹੁੰਦੀਆਂ ਸਾਰੀਆਂ ਹੀ, ਪਰ ਪਰਿਵਾਰ ਤੇ ਦੂਰ ਰਹਿ ਕੇ ਕਦੇ ਕਦੇ ਨਾ ਮਨ ਉੱਠ ਜਾਂਦਾ ਇੱਥੋਂ, ਦਿਲ ਕਰਦਾ ਵੀ ਸਾਰਾ ਕੁਛ ਛੱਡ ਕੇ ਚੱਲ ਜਾਈਏ। ਫਿਰ ਪਿੰਡ ਜਾ ਕੇ ਇਹ ਗੱਲ ਦੀ ਟੈਨਸ਼ਨ ਪੈ ਜਾਂਦੀ ਕਿ ਇੱਥੇ ਹੁਣ ਕੰਮ ਕਿਆ ਕਰੀਏ ਜਾਂ ਫਿਰ ਪੈਸੇ ਕਿੱਥੋਂ ਆਉਣਗੇ, ਘਰ ਚਲਾਉਣਾ ਵੀ ਔਖਾ ਹੋ ਜਾਂਦਾ। ਤੇ ਠੀਕ ਹੈ, ਵਧੀਆ ਜਿੱਦਾਂ ਵੀ ਹੈਗਾ, ਜ਼ਿੰਦਗੀ ਚੱਲੀ ਜਾਂਦੀ ਹੈ ਤੇ ਚੱਲਦੀ ਰਹਿਣੀ। ਜਿਹੜਾ ਵੀ ਭਰਾ ਸਰਬੀਆ ਆਉਣਾ ਚਾਹੁੰਦਾ, ਸਰਬੀਆ ਬਾਈ ਦੇਖੋ ਬਹੁਤ ਹੀ ਵਧੀਆ ਮੁਲਕ ਹੈ ਤੇ ਜੇ ਤੁਹਾਡਾ ਇੱਥੇ ਦਾ ਕੰਮ ਬਣਦਾ ਤਾਂ ਜ਼ਰੂਰ ਆਓ। ਬਾਕੀ ਮਿਲਾਂਗੇ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ।